ਜ਼ੀਰਾ ਦੇ ਮੰਜੂ ਜੁਵਲਰਸ ਦੇ ਉੱਪਰ ਕੁਝ ਜਿਹੜੀਆਂ ਟੈਵਲ ਉਹ ਜਿਹੜਾ ਅਟੈਕ ਕੀਤਾ ਗਿਆ ਸੀਗਾ ਗੋਲੀ ਚਲਾਈ ਗਈ ਸੀ ਉਸ ਮਾਮਲੇ ਨੂੰ ਲੈ ਕੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਤੇ ਹੁਣ ਤੱਕ ਇਹ ਜਿਹੜੀ ਕਾਰਵਾਈ ਕਿੱਥੇ ਪਹੁੰਚੀ ਹੈ ਹਾਂਜੀ ਇਹ ਬੜੀ ਵਧੀਆ ਸਾਡੇ ਕਾਰਗੁਜ਼ਾਰੀ ਜਿਹੜੀ ਦਿਖਾਈ ਗਈ ਹੈ ਸਿਟੀ ਜ਼ੀਰਾ ਪੁਲਿਸ ਵੱਲੋਂ ਸਾਡੇ ਸੀਆਈਏ ਜ਼ੀਰਾ ਵੱਲੋਂ ਅਤੇ ਜਿਹੜੇ ਇੱਕ ਸਾਂਝੇ ਆਪਰੇਸ਼ਨ ਏਜੀਟੀਐਫ ਦੇ ਨਾਲ ਜਿਹੜੀ ਸਾਡੀ ਇਨਫੋਰਮੇਸ਼ਨ ਕਰ ਲਈ ਸਰ ਨੂੰ ਪਤਾ ਲੱਗ ਗਿਆ ਸੀ ਇਹਨਾਂ ਨੇ ਸਾਰੀ ਰਾਤ ਇਹਨਾਂ ਨੇ ਇਹਦੇ ਵਿੱਚ ਲੱਗੇ ਰਹੇ ਤੇ ਸਾਡੇ ਇਥੋਂ ਦੇ ਲੋਕਲ ਜਿਹੜੇ ਜ਼ੀਰਾਪੁਰਿਸ ਦੇ ਕੁਝ ਮੁਲਾਜ਼ਮ ਨੇ ਮੁਲਾਜ਼ਮਾ ਨੇ ਬੜੀ ਮਿਹਨਤ ਕਰਕੇ ਉਹਨਾਂ ਨੂੰ ਬੰਦਿਆਂ ਨੂੰ ਕਲਾ ਆਇਡੈਂਟੀਫਾਈ ਕਰ ਲਿਆ ਆਇਡੈਂਟੀਫਾਈ ਕਰਨ ਤੋਂ ਬਾਅਦ ਸਾਡੀ ਏਜੀਪੀਐਫ ਦੀ ਟੀਮ ਤੇ ਸਾਡੇ ਸਿਟੀ ਪੁਲਿਸ ਅਤੇ ਜ਼ੀਰਾ ਦੇ ਸੀਆਈਏ ਵੱਲੋਂ ਇਹਨਾਂ ਨੇ ਇੱਕ ਸਾਂਝਾ ਆਪਰੇਸ਼ਨ ਕੀਤਾ ਗਿਆ ਜਿਹਦੇ ਵਿੱਚ ਇਨਫੋਰਮੇਸ਼ਨ ਬੇਸਡ ਇਹਨਾਂ ਨੇ ਨਾਕਾਬੰਦੀ ਕੀਤੀ ਤੇ ਉੱਥੇ ਮੋਟਰਸਾਈਕਲ ਤੇ ਉਹੀ ਜਿਹੜਾ ਪਲਸਰ ਮੋਟਰਸਾਈਕਲ ਉਹਨਾਂ ਨੇ ਯੂਜ਼ ਕੀਤਾ ਸੀ ਇਸ ਕ੍ਰਾਈਮ 'ਚ ਮੰਜੂ ਜੁਵਲਰਸ ਦੇ ਜਿਹੜਾ ਅਟੈਕ ਕੀਤਾ ਸੀ ਜਿਹੜਾ ਇਹਨਾਂ ਨੇ ਆ ਕੇ ਲੁੱਟ ਖੋਹ ਦੀ ਨੀਅਤ ਦੇ ਨਾਲ ਉਸ ਤੇ ਇਹਨਾਂ ਨੇ ਜਦ ਦੇਖਿਆ ਮੋਟਰਸਾਈਕਲ ਆਇਆ ਉਹਨਾਂ ਨੇ ਭਜਾਉਣ ਦੀ ਕੋਸ਼ਿਸ਼ ਕੀਤੀ ਮੋਟਰਸਾਈਕਲ ਇਹਨਾਂ ਨੇ ਪੁਲਿਸ ਵੱਲੋਂ ਉਸ ਨੂੰ ਇੰਟਰਸੈਪਟ ਕੀਤਾ ਗਿਆ ਉਸ ਨੂੰ ਰੋਕਿਆ ਤੇ ਉਹ ਡਿੱਗ ਪਏ ਜੋ ਤੇਜ਼ ਰਫ਼ਤਾਰ ਦੇ ਵਾਹਨੋਂ ਡਿੱਗ ਪਏ ਤੇ ਉਹਨਾਂ ਨੇ ਡਿੱਗਦੇ ਸਾਰੇ ਉੱਥੇ ਤੇ ਪੁਲਿਸ ਵੱਲ ਦੋਨਾਂ ਜਣੇ ਨੇ ਫਾਇਰ ਕੀਤਾ ਜਿਹੜਾ ਹਰਜੀਤ ਸਿੰਘ ਜੀਤੂ ਨਾ ਦਾ ਇੱਕ ਬੰਦਾ ਹੈ ਤੇ ਜੋ son of ਕੁਲਵੰਤ ਸਿੰਘ ਤੇ ਪਿੰਡ ਉਹ ਮੁਹੱਲਾ ਚਠੂਆ ਦਾ ਵਾਰਡ 12 ਤੇ ਪੱਟੀ ਦਾ ਰਹਿਣ ਵਾਲਾ ਤੇ ਦੂਸਰਾ ਸੰਮੁਖ ਸਿੰਘ ਇਹਦੇ ਸਣੀ ਹੈ ਸਰਪ ਸਰਦੇਵ ਸਿੰਘ ਆਸਲ ਪਿੰਡ ਦਾ ਪੱਟੀ ਇਰੀਏ ਦੇ ਵਿੱਚ ਇਹ ਦੋਨੇ ਜਣੇ ਉਹਦੇ ਮੋਟਰਸਾਈਕਲ ਤੇ ਸੀ ਤੇ ਇਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ ਜਵਾਬੀ ਫਾਇਰ ਦੇ ਵਿੱਚ ਜਿਹੜਾ ਪੁਲਿਸ ਵੱਲੋਂ ਜਿਹੜੇ ਜਵਾਬੀ ਫਾਇਰ ਕੀਤਾ ਗਿਆ ਉਸ ਦੇ ਹਰਜੀਤ ਸਿੰਘ ਜਿਹੜਾ ਜੀਤੂ ਆ ਇਸ ਦੇ ਉਹ ਫਾਇਰ ਲੱਗਿਆ ਜੋ ਕਿ ਹਸਪੀਟਲ ਦੇ ਵਿੱਚ ਹੈ ਦਿੱਗਨ ਕਾਰਨ ਜਿਹੜੀ ਮੋਟਰਸਾਈਕਲ ਤੋਂ ਦਿੱਗਨ ਕਾਰਨ ਜਿਹੜਾ ਦੂਸਰਾ ਇਸ ਦੇ ਨਾਲ ਦਾ ਜਿਹੜਾ ਦੂਸਰਾ ਅਕਿਊਜ਼ਡ ਹੈ ਸਨ ਬੌਕਸਿੰਗ ਸਨੀ ਉਹਦੀ ਵੀ ਲੱਤੇ 6:00 ਵਜੇ ਦਿੱਗਨ ਕਾਰਨ ਜਿਹੜੀ ਉਹਦੀ ਵੀ ਫ੍ਰੈਕਚਰ ਹੋਇਆ ਤੇ ਇਹ ਜਿਹੜਾ ਇਹਨਾਂ ਦਾ ਇੱਕ ਹੋਰ ਸਾਥੀ ਸੀ ਇਹਨਾਂ ਦਾ ਉਹਨੂੰ ਅਸੀਂ ਬਹੁਤ ਜਲਦ ਸਾਡੀ ਟੀਮਾਂ ਗਈਆਂ ਨੇ ਆਇਡੈਂਟੀਫਾਈਡ ਹੈ ਉਹਨੂੰ ਬਹੁਤ ਜਲਦ ਪੜ ਲਾਂਗੇ ਇਹਦੇ ਵਿੱਚ ਹੋਰ ਕਈ ਤਰ੍ਹਾਂ ਦੀ ਕੈਸਰ ਆਈਆਂ ਸੀਗੀਆਂ ਵੀ ਜਵੇਂ ਕੋਈ ਗੱਲ ਕਰ ਰਿਹਾ ਸੀਗਾ ਜਦੋਂ ਮੈਂ ਵੀ ਇੱਥੇ ਮੌਕੇ ਤੇ ਪਹੁੰਚਿਆ ਸੀ ਵੀ ਸ਼ਾਇਦ ਇਹਨਾਂ ਨੂੰ ਕੋਈ ਫਰੋਤੀ ਦੀ ਕਾਲ ਆਈ ਹੈ ਜਾਂ ਕੋਈ ਹੋਟਪਾਲ ਆਈ ਹੈ ਉਹ ਅਜਿਹੀ ਕੋਈ ਗੱਲ ਨਹੀਂ ਇਹ ਜਿਹੜੇ ਲੁਟੇਰੇ ਸੀ ਇਹਨਾਂ ਨੂੰ ਸੀ ਵੀ ਅਸੀਂ ਜਾ ਕੇ ਇਹਦੇ ਤੋਂ ਕੁਝ ਪੈਸੇ ਬਣਾ ਲਾਂਗੇ ਇਮੀਜੈਂਟਲੀ ਖਾਲੀ ਇਹਨਾਂ ਨੇ ਦੇਖਿਆ ਵੀ ਦੁਕਾਨ ਤੇ ਹੋਰ ਕੋਈ ਨਹੀਂ ਖੜਾ ਤੇ ਉਹ ਬਜ਼ੁਰਗ ਵੀ ਜਿਹੜੇ ਹੈਗੇ ਆ ਦੁਕਾਨ ਤੇ ਬਟੇ ਪਰ ਜਦੋਂ ਉਹਨਾਂ ਨੂੰ ਅੱਗੇ ਹੋਰ ਰੈਜ਼ਿਸਟੈਂਸ ਮਿਲੀ ਤੇ ਉਹਨਾਂ ਨੇ ਇਹਨਾਂ ਨੂੰ ਪੈਸੇ ਕਹਿਣ ਤੇ ਨਹੀਂ ਦਿੱਤੇ ਤਾਂ ਇਹ ਉਹਦੇ ਵਿੱਚ ਘਬਰਾਟ ਛੇਦੀਦੇ ਨੇ ਫੈਰ ਕਰਕੇ ਮਾਰ ਦੇਣ ਦੀ ਨੀਦਰਾ ਨੇ ਫੈਰ ਕੀਤਾ ਤੇ ਉੱਥੋਂ ਦੌੜ ਗਏ ਤੇ ਸਾਡੀ ਟੀਮ ਨੇ ਬੜੀ ਵਧੀਆ ਬਹਾਦਰੀ ਦਿਖਾਉਂਦੇ ਹੋਏ ਇਹਨਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ ਤੇ ਵਿਦਨ 24 ਆਵਰਸ 24 ਘੰਟਿਆਂ ਦੇ ਵਿੱਚ ਅਸੀਂ ਜਿਹੜੀ ਇਹ ਜਿਹੜੇ ਇਸ ਨੂੰ ਨਾ ਸਿਰਫ ਇਹਨੂੰ ਸੋਲਵ ਕੀਤਾ ਕਰਾਇਆ ਨੂੰ ਬਲਕਿ ਜਿਹੜੇ ਇਹ ਮਿਸਕਰੀਐਂਟਸ ਐ ਇਹਨਾਂ ਨੂੰ ਸਬਕ ਸਿਖਾਉਂਦੇ ਹੋਏ ਗ੍ਰਿਫਤਾਰ ਕੀਤਾ ਗਿਆ ਥੈਂਕ ਯੂ